ਦੇਖੋ ਜੀ, ਗੱਲ ਇਹ ਹੈਗੀ ਆ, ਪੰਜਾਬ ਦੇ ਐਮਪੀ ਤੇਰਾਂ, ਚੰਡੀਗੜ੍ਹ ਥਾਣੇ ਚੌਦਾਂ, ਐਮਐਲਏ ਦੀਆਂ ਸੀਟਾਂ ਇੱਕ ਸੌ ਸਤਾਰਾਂ, ਜਿਹਦੇ ਵਿੱਚੋਂ ਦੋ ਐਮਪੀ ਮਜ਼ਦੂਰ ਨੂੰ ਦਿੱਤੇ ਜਾਣਗੇ। ਉਹਨਾਂ ਨੇ ਆਪ ਹੀ ਜਾਣੇ ਕਿ ਐਮਪੀ ਚੁਣਨੇ ਹੈਗੇ ਆ, ਅਸੀਂ ਇੱਕ ਸਰਵਿਸ ਹੀ ਦੇ ਰਹੇ ਹੈਗੇ ਆ। ਉਹਦੇ ਮਗਰ ਅਠਾਰਾਂ ਐਮਐਲਏ ਆ ਗਏ ਮਜ਼ਦੂਰ ਦੇ। ਇਹ ਤਰ੍ਹਾਂ ਕਿਸਾਨ ਆ, ਕਿਸਾਨ ਦੇ ਦੋ ਐਮਪੀ ਹੋਣਗੇ, ਉਹਦੇ ਵੀ ਅਠਾਰਾਂ ਐਮਐਲਏ ਹੋਣਗੇ। ਤੀਜਾ ਦੁਕਾਨਦਾਰ ਆ, ਦੋ ਸੀਟਾਂ ਐਮਪੀ ਦੀਆਂ ਉਹਨੂੰ ਦਿੱਤੀਆਂ ਜਾਣਗੀਆਂ, ਅਠਾਰਾਂ ਐਮਐਲਏ ਦੁਕਾਨਦਾਰ ਦੇ ਹੋਣਗੇ। ਉਹਨਾਂ ਨੇ ਆਪੇ ਹੀ ਚੁਣਨੇ, ਸਾਨੂੰ ਇਕੱਲਾ ਨਾਂ ਦੇਣਾ ਹੈਗਾ, ਆਹ ਬੰਦੇ ਹੀ ਚੁਣ ਲਏ ਹੈਗੇ ਆ। ਅਗਲੀ ਗੱਲ ਇਹ ਹੈਗੀ ਆ, ਇੱਕ ਐਮਪੀ ਸਿੱਖ ਜਥੇਬੰਦੀਆਂ ਨੂੰ, ਇੱਕ ਐਮਪੀ ਹਿੰਦੂ ਜਥੇਬੰਦੀਆਂ ਨੂੰ, ਇੱਕ ਐਮਪੀ ਮੁਸਲਮਾਨ ਜਥੇਬੰਦੀਆਂ ਨੂੰ, ਇੱਕ ਐਮਪੀ ਦੀ ਸੀਟ ਦੇਵਾਂਗੇ ਕ੍ਰਿਸਚਨ ਜਥੇਬੰਦੀ ਨੂੰ, ਜਿਹਦੇ ਵਿੱਚ ਇਹਨਾਂ ਕੋਲੇ ਨੌ ਨੌ ਐਮਐਲਏ ਆਉਂਦੇ ਹੈਗੇ। ਇਹਨਾਂ ਨੇ ਜਾਣੀ ਕਿ ਆਪ ਹੀ ਤੈਅ ਕਰਨਾ, ਅਸੀਂ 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 ਸਾਨੂੰ ਉਹਨਾਂ ਨੇ ਆਪਦਾ ਨਾਂ ਹੀ ਦੱਸਣਾ ਹੈਗਾ। ਸੋ ਸਾਰਿਆਂ ਦਾ ਹੀ ਧੰਨਵਾਦ ਕਰਦੇ ਹੈਗੇ ਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸੈਮੀਨਾਰ ਦੇ ਵਿੱਚ ਆਏ ਹੈਗੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।